ਟੋਟਲੀ ਨਿਊ ਪ੍ਰੋਡਕਟ ਹੈ।
ਹੂੰ
ਇਹ ਫੋਰਥ ਜਨਰੇਸ਼ਨ ਡਿਜ਼ਾਇਰ ਆ ਮਾਰੂਤੀ ਸੁਜ਼ੂਕੀ ਦਾ ਪ੍ਰੋਡਕਟ। ਸਾਈਡ ਦੇ ਮਿਰਰ ਹੈ, ਮੋਟਰਾਈਜ਼ ਫੋਲਡੇਬਲ ਹੈ, ਮੋਟੋਰਾਈਜ਼ ਐਡਜਸਟੇਬਲ ਹੈਗੇ ਨੇ, ਠੀਕ ਹੈ।
ਹੂੰ
ਇਹ ਸਾਰੇ ਫੀਚਰਸ।
ਸਰ, ਮੈਂ ਦੇਖ ਸਕਦਾ ਵੀ ਇਹਦੇ ਵਿੱਚ ਹੁਣ ਕਹਿ ਲਓ ਡਿਜ਼ਾਇਰ ਦੇ ਵਿੱਚ ਵੀ ਪੁਸ਼ ਟੂ ਸਟਾਰਟ ਜਿਹੜਾ ਕਿ ਫੀਚਰ ਦੇ ਦਿੱਤਾ ਗਿਆ ਨਾ?
ਹਾਂ, ਉਹੀ ਹੈ ਨਾ, ਪੁਸ਼ ਬਟਨ ਸਟਾਰਟ ਸਟਾਪ ਦਾ ਫੀਚਰ ਦਿੱਤਾ ਗਿਆ ਹੈ।
ਬਿਲਕੁਲ।
ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਜਿਹੜਾ ਹੈਗਾ ਆਪਾਂ ਨੂੰ ਲਿਆ ਗਿਆ। ਇਹਦੇ ਵਿੱਚ ਜਿਹੜਾ 360 ਡਿਗਰੀ ਵਿਊ ਕੈਮਰਾ ਹੈ, ਜੋ ਫੁੱਲ HD ਦੇ ਨਾਲ ਕੰਪਨੀ ਨੇ ਪ੍ਰੋਵਾਈਡ ਕੀਤਾ ਹੈ।
ਹਾਂਜੀ ਸਰ, ਆਪਾਂ ਵਿਊ ਵੀ ਚੇਂਜ ਕਰ ਸਕਦੇ ਨਾ।
ਆਪਾਂ ਵਿਊ ਚੇਂਜ ਕਰ ਸਕਦੇ ਹਾਂ ਸਰ,
ਜਿਹੜੇ ਆਹ ਵਾਲਾ ਆਪਾਂ ਫੀਚਰ ਆ ਗਏ, ਜਿਹੜੇ ਰੀਅਰ ਜਿਹੜੇ ਕੈਮਰਾ ਮਿਰਰ ਹੁੰਦੇ ਆ ਨਾ, ਉਹਨਾਂ ਦੇ ਵੀ ਸਰ ਸਟੀਅਰਿੰਗ ਦੇ ਵਿੱਚ ਵੀ ਹੈ ਨਾ ਵੀ ਪ੍ਰੋਪਰ ਐਡਜਸਟੇਬਲ ਹੈ, ਜਿੱਦਾਂ ਆਪਾਂ ਥੱਲੇ।
ਆਪਰੇਸ਼ਨੇਬਲ ਹੈ। ਸਟੀਅਰਿੰਗ ਦੇ ਵਿੱਚ ਵੀ ਤੁਸੀਂ ਅਕੋਰਡਿੰਗ ਟੂ ਤੁਹਾਨੂੰ ਕਨਵੀਨੀਅੰਟ ਸਟੀਅਰਿੰਗ ਦੀ ਹਾਈਟ ਐਡਜਸਟੇਬਲ ਕਰ ਸਕਦੇ ਹੋ।
ਹੂੰ
6 ਏਅਰ ਬੈਗ ਸਟੈਂਡਰਡ, ਜਿਹੜਾ ਸਭ ਤੋਂ ਖਾਸ ਗੱਲ ਆ, ਇਸ ਸੈਗਮੈਂਟ ਦੇ ਵਿੱਚ 6 ਏਅਰ ਬੈਗ ਸਟੈਂਡਰਡ ਫਿਟਮੈਂਟ ਦਿੱਤੀ ਹੈ ਕੰਪਨੀ ਨੇ।
ਹੂੰ ਹੂੰ
6 air bag, ABS, EBD, sunroof ਦੀ ਰਿਕੁਆਇਰਮੈਂਟਸ ਹੈ ਤੇ ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਇਸ ਸੈਗਮੈਂਟ ਦੇ ਵਿੱਚ ਸਨਰੂਫ ਆਇਆ ਹੈਗਾ। ਤੇ ਆਪਾਂ ਨੂੰ CNG ਦੀ ਆਪਸ਼ਨ ਵੀ ਮਿਲ ਜਾਏਗੀ। ਅਗਰ ਆਪਾਂ CNG 'ਚ ਜਾਂਦੇ ਹਾਂ ਤਾਂ 33.73 ਦੀ ਮਾਈਲੇਜ ਕੰਪਨੀ ਕਲੇਮ ਕਰਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਇੰਡੀਆ ਦੀ ਮੋਸਟ ਫੇਵਰਿਟ ਕਾਰ ਮਾਰੂਤੀ ਸੁਜ਼ੂਕੀ ਡਿਜ਼ਾਇਰ ਰੀਲਾਂਚ ਹੋ ਚੁੱਕੀ ਹੈ ਨਿਊ ਅਪਗ੍ਰੇਡ ਫੀਚਰਸ ਦੇ ਨਾਲ, ਤੇ ਸਾਡੇ ਨਾਲ ਸੰਜੀਵ ਕੁਮਾਰ ਜੀ ਮੌਜੂਦ ਨੇ ਤੇ ਜਾਣਾਂਗੇ ਕਿ ਨਵੇਂ ਨਵੇਂ ਫੀਚਰ ਕੀ ਆਏ ਨੇ ਇਹਦੇ ਵਿੱਚ, ਤੇ ਕਹਿ ਲਓ ਫਿਊਲ ਐਫੀਸ਼ੀਐਂਟਲੀ ਗੱਡੀ ਇਹ ਹੁਣ ਜੋ ਕਿ ਮਾਰੂਤੀ ਪ੍ਰੋਮਿਸ ਕਰਦੀ ਹੈ ਕਿ ਜਿਹੜੀ ਗੱਡੀ ਸਾਡੀ ਫਿਊਲ ਐਫੀਸ਼ੀਐਂਟ ਹੋਏਗੀ, ਇਹ ਉਸ ਤੇ ਬਰਕਰਾਰ ਰਹੇ ਨੇ ਜਾਂ ਕੁਝ ਅਪਡੇਟਸ ਕੀਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ thank you ਤੁਹਾਡਾ ਆਉਣ ਦੇ ਲਈ।
ਸਰ ਹਾਂਜੀ ਸਰ, ਤੇ ਸਰ ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨ ਹੈ ਨਾ ਵੀ ਨਿਊ ਕਹਿ ਲਓ ਡੈਜ਼ਲਿੰਗ ਡਿਜ਼ਾਇਰ ਹੈ ਨਾ ਲਾਂਚ ਹੋ ਚੁੱਕੀ ਹੈ।
ਹਾਂਜੀ ਸਰ। ਡੈਜ਼ਲਿੰਗ ਡਿਜ਼ਾਇਰ, ਹਾਂਜੀ ਜੀ ਸਰ।
ਸਰ, ਇਹਦੇ ਵਿੱਚ ਯਾਨੀ ਕਿ ਕੀ ਖਾਸੀਅਤ ਰਹੇਗੀ ਪੁਰਾਣੀ ਡਿਜ਼ਾਇਰ ਨਾਲੋਂ ਤੇ ਕਿੰਨਵਾਂ ਮਾਡਲ ਹੈ, ਮੈਨੂੰ ਉਹ ਦੱਸ ਦਿਓ।
ਸਰ, ਫਸਟ ਆਫ ਆਲ ਤਾਂ ਇਹ ਜਿਹੜੀ ਡਿਜ਼ਾਇਰ ਆ, ਡੈਜ਼ਲਿੰਗ ਆ, ਟੋਟਲੀ ਨਿਊ ਪ੍ਰੋਡਕਟ ਹੈ।
ਹੂੰ
ਇਹ ਫੋਰਥ ਜਨਰੇਸ਼ਨ ਡਿਜ਼ਾਇਰ ਆ ਮਾਰੂਤੀ ਸੁਜ਼ੂਕੀ ਦਾ ਪ੍ਰੋਡਕਟ, ਠੀਕ ਹੈ।
ਹਾਂਜੀ
ਔਰ ਇਹਦੇ ਵਿੱਚ ਜਿਹੜੇ ਹੈਗੇ ਫੀਚਰਸ ਸਾਰੇ ਟੋਟਲੀ ਡਿਫਰੈਂਟ ਆ ਇਸ ਸੈਗਮੈਂਟ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, smart key, push button start stop ਦਾ ਫੀਚਰ ਦਿੱਤਾ ਗਿਆ ਹੈ, ਠੀਕ ਹੈ ਜੀ।
ਹਾਂਜੀ।
ਆਫਟਰ that ਆਪਾਂ ਨੂੰ ਸਾਈਡ ਦੇ ਮਿਰਰ ਹੈ, ਮੋਟੋਰਾਈਜ਼ ਫੋਲਡੇਬਲ ਹੈ, ਮੋਟੋਰਾਈਜ਼ ਐਡਜਸਟੇਬਲ ਹੈਗੇ ਨੇ, ਠੀਕ ਹੈ।
ਹੂੰ
ਇਹ ਸਾਰੇ ਫੀਚਰਸ।
ਸਰ, ਮੈਂ ਦੇਖ ਸਕਦਾ ਵੀ ਇਹਦੇ ਵਿੱਚ ਹੁਣ ਕਹਿ ਲਓ ਡਿਜ਼ਾਇਰ ਦੇ ਵਿੱਚ ਵੀ ਪੁਸ਼ ਟੂ ਸਟਾਰਟ ਜਿਹੜਾ ਕਿ ਫੀਚਰ ਦੇ ਦਿੱਤਾ ਗਿਆ ਨਾ?
ਹਾਂ, ਉਹੀ ਹੈ ਨਾ, ਪੁਸ਼ ਬਟਨ ਸਟਾਰਟ ਸਟਾਪ ਦਾ ਫੀਚਰ ਦਿੱਤਾ ਗਿਆ ਹੈ।
ਬਿਲਕੁਲ।
ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਜਿਹੜਾ ਹੈਗਾ ਆਪਾਂ ਨੂੰ ਲਿਆ ਗਿਆ, ਠੀਕ ਹੈ ਜੀ।
ਤੇ ਸਰ, ਇਹਦੇ ਇਨਫੋਟੇਨਮੈਂਟ ਸਿਸਟਮ ਦੇ ਬਾਰੇ ਮੈਨੂੰ ਕੋਈ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਇਨਫੋਟੇਨਮੈਂਟ ਸਿਸਟਮ ਸਰ, ਆਪਾਂ ਨੂੰ ਟੱਚ ਸਿਸਟਮ ਪੈਨਲ ਮਿਲ ਜਾਏਗਾ।
ਯਾਨੀ ਕਿ ਕਾਫੀ ਹੁਣ ਕਹਿ ਲਓ ਅਪਡੇਟਸ ਕਰ ਦਿੱਤੀਆਂ ਗਈਆਂ ਨੇ।
ਸਾਰੇ ਅਪਡੇਟਡ ਫੀਚਰਸ ਹੈ ਸਰ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਨੂੰ infotainment system smart play pro plus 360 view degree camera feature ਦੇ ਨਾਲ ਪ੍ਰੋਵਾਈਡ ਕੀਤਾ ਕੰਪਨੀ ਨੇ।
ਹੂੰ ਹੂੰ ਤੇ ਸਰ, ਜੇ ਮੈਂ ਪੁੱਛਣਾ ਚਾਹਾਂ ਮੈਂ, ਇਹਦੀ ਡਿਸਪਲੇ ਕਿੰਨੇ ਇੰਚਸ ਦੀ ਜਿਹੜੀ ਹੁਣ?
ਸਰ, 9 ਇੰਚਸ।
9 ਇੰਚਸ ਦੀ।
ਹਾਂਜੀ ਸਰ।
ਤੇ ਸਰ, ਜਿਹੜਾ ਆਪਾਂ ਦੇਖ ਸਕਦੇ ਹਾਂ ਜਿਹੜਾ ਟੈਂਪਰੇਚਰ ਕੰਟਰੋਲ ਵਗੈਰਾ ਸਿਸਟਮ, ਉਹ ਵੀ ਸਾਰਾ ਹੈ ਨਾ ਆਟੋ?
ਆਟੋ ਕਲਾਈਮੇਟ ਕੰਟਰੋਲ ਫੀਚਰ ਆ ਗਿਆ। ਉਸ ਤੋਂ ਬਾਅਦ ਸਰ ਜਿਹੜਾ ਆਪਾਂ ਨੂੰ ਵਾਇਰਲੈਸ ਚਾਰਜਰ ਵੀ ਕੰਪਨੀ ਨੇ ਪ੍ਰੋਵਾਈਡ ਕਰ ਦਿੱਤਾ
ਸਰ, ਇਹ ਜਿਹੜਾ ਵਾਇਰਲੈਸ ਚਾਰਜਰ ਸਿਰਫ ਟੌਪ ਮਾਡਲ ਦੇ ਵਿੱਚ ਮਿਲ ਰਿਹਾ ਜਾਂ ਸਿਰਫ ਟੌਪ ਮਾਡਲ ਦੇ ਵਿੱਚ?
ਟੌਪ ਮਾਡਲ ਦੇ ਵਿੱਚ, ਓਨਲੀ ਟੌਪ
ਓਕੇ ਜੀ। ਆਪਾਂ ਗੱਲ ਕਰ ਲਈਏ, 360 ਕੈਮਰਾ ਵੀ ਇਹਦੇ ਵਿੱਚ ਇੰਟਰੋਡਿਊਸ ਕਰ ਦਿੱਤਾ ਗਿਆ ਹੈ ਨਾ, ਤੇ ਉਹ ਆਪਾਂ ਕਹਿ ਲਓ ਕਿੰਨਾ ਕਿ ਯਾਨੀ ਕਿ ਇੱਥੇ ਐਕੂਰੇਟ ਰਹੇਗਾ ਉਹ ਕੀ?
360। ਜੀ ਬਿਲਕੁਲ ਸਰ।
ਵਿਊ ਕਿੱਦਾਂ ਦਾ ਰਹੇਗਾ, ਇੱਕ ਵਾਰੀ ਉਹ ਆਪਾਂ ਦੇਖਣਾ ਚਾਹਾਂਗੇ ਜੀ।
ਇਹਦੇ ਵਿੱਚ ਬਿਲਕੁਲ ਸਰ, ਮੈਂ ਤੁਹਾਨੂੰ ਆਪਰੇਟ ਕਰਕੇ ਦਿਆਂ। ਇਹਦੇ ਵਿੱਚ ਜਿਹੜਾ 360 ਡਿਗਰੀ ਵਿਊ ਕੈਮਰਾ ਹੈ, ਜੋ ਫੁੱਲ HD ਦੇ ਨਾਲ ਕੰਪਨੀ ਨੇ ਪ੍ਰੋਵਾਈਡ ਕੀਤਾ ਹੈ।
ਹਾਂਜੀ ਸਰ, ਤੇ ਆਪਾਂ ਦੇਖ ਸਕਦੇ ਹਾਂ ਨਾ ਵੀ ਪ੍ਰੋਪਰ ਸਾਰਾ surroundings ਦਿਖ ਰਹੀਆਂ ਨੇ, ਹਨਾ?
ਪ੍ਰੋਪਰ ਤੁਹਾਨੂੰ sides, rear ਸਰਾਊਂਡਿੰਗ ਪ੍ਰੋਪਰ 360, ਜਿਸ ਤਰ੍ਹਾਂ ਤੁਹਾਨੂੰ ਰਿਕੁਆਇਰਮੈਂਟਸ ਹੈਗੀਆਂ ਨੇ, ਆਪਾਂ ਉਸ ਆਪਾਂ ਵਿਊ ਚੇਂਜ ਕਰ ਸਕਦੇ ਹਾਂ ਸਰ।
ਤੇ ਆਪਾਂ ਵਿਊ ਵੀ ਚੇਂਜ ਕਰ ਸਕਦੇ ਹਾਂ। ਜਿਹੜੇ ਆਹ ਵਾਲਾ ਆਪਾਂ ਫੀਚਰ ਆ ਗਏ, ਜਿਹੜੇ ਰੀਅਰ ਜਿਹੜੇ ਕੈਮਰਾ ਮਿਰਰ ਹੁੰਦੇ ਆ ਨਾ, ਉਹਨਾਂ ਦੇ ਵੀ।
ਆਪਰੇਸ਼ਨੇਬਲ ਹੈ, ਹਾਂਜੀ, ਉਹ ਫੀਚਰ ਆਪਾਂ ਨੂੰ ਮਿਲ ਜਾਏਗਾ
ਤੇ ਜਿਹੜਾ ਆਪਣਾ ਇਨਫੋਟੇਨਮੈਂਟ ਸਿਸਟਮ ਦੀ ਗੱਲ ਕਰ ਲਈਏ, ਸਾਰਾ ਕੁਝ ਯਾਨੀ ਕਿ ਅਸਿਸਟੈਂਟ ਵੀ ਆ ਗਿਆ ਹੈ ਨਾ ਇਹਦੇ ਵਿੱਚ,
ਜੀ ਸਰ। ਵੋਇਸ ਕਮਾਂਡ ਮਿਲ ਜਾਏਗੀ ਆਪਾਂ ਨੂੰ।
ਸਾਰਾ ਕੁਝ ਯਾਨੀ ਕਿ ਇਹਦੇ ਵਿੱਚ ਆਪਾਂ ਫਿਊਲ
ਹਾਂਜੀ, ਵੋਇਸ ਕਮਾਂਡ, ਫਿਊਲ ਐਫੀਸ਼ੀਐਂਟੀ, ਠੀਕ ਹੈ ਜੀ, ਮਤਲਬ ਸਾਰੇ ਫੀਚਰਸ ਆਪਾਂ ਨੂੰ ਇਨਫੋਟੇਨਮੈਂਟ ਸਿਸਟਮ ਦੇ ਵਿੱਚ ਮਿਲ ਜਾਣਗੇ।
ਤੇ ਇਹਦੇ ਵਿੱਚ ਜਿਹੜੇ ਕਿ ਉਹ ਆਪਣਾ ਆ ਗਿਆ ਵਾਇਰਲੈਸ ਚਾਰਜਰ ਆ ਗਿਆ,
ਵਾਇਰਲੈਸ ਚਾਰਜਰ ਦਾ ਫੀਚਰ ਸਰ ਮਿਲ ਜਾਏਗਾ।
ਤੇ ਕੱਪ ਹੋਲਡਰ ਪ੍ਰੋਪਰ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ।
ਹਾਂਜੀ, ਪ੍ਰੋਪਰ ਤਰੀਕੇ ਦੇ ਨਾਲ ਆਟੋਮੈਟਿਕ ਗੇਅਰ ਸ਼ਿਫਟ ਆ ਗਿਆ, ਹੈਂਡ ਬ੍ਰੇਕਸ ਆ ਗਈ।
ਇਹ ਆਟੋਮੈਟਿਕ ਜਿਹੜਾ ਗੀਅਰ ਸ਼ਿਫਟਰ ਹੈ, ਤੇ ਇਹ ਹੈਂਡ ਬ੍ਰੇਕ ਹੋ ਗਈ ਇਹਨਾਂ ਦੀ, ਤੇ ਜਿਹੜਾ ਸਾਰਾ ਟੈਂਪਰੇਚਰ ਜਿਹੜਾ ਕੰਟਰੋਲ ਆਟੋਮੈਟਿਕ ਹੋ ਗਿਆ ਸਾਰਾ ਨਾ ਜੀ।
ਏਸੀ
ਤੇ ਸਰ ਸਟੀਅਰਿੰਗ ਦੇ ਵਿੱਚ ਵੀ ਹੈ ਨਾ ਵੀ ਪ੍ਰੋਪਰ ਐਡਜਸਟੇਬਲ ਹੈ, ਜਿੱਦਾਂ ਆਪਾਂ ਥੱਲੇ।
ਸਟੀਅਰਿੰਗ ਦੇ ਵਿੱਚ ਵੀ ਤੁਸੀਂ ਅਕੋਰਡਿੰਗ ਟੂ ਤੁਹਾਨੂੰ ਕਨਵੀਨੀਅੰਟ ਸਟੀਅਰਿੰਗ ਦੀ ਹਾਈਟ ਐਡਜਸਟੇਬਲ ਕਰ ਸਕਦੇ ਆ।
ਬਾਕੀ ਇੱਥੇ ਸਾਰੇ ਜਿਹੜੇ ਕਿ ਫੀਚਰਸ ਆਪਣਾ ਸਟੀਅਰਿੰਗ ਦੇ ਉੱਤੇ ਆ ਜਾਂਦੇ, ਵੋਲਿਊਮ ਪਲੱਸ ਮਾਈਨਸ ਦੇ ਹੋ ਗਏ, ਤੇ ਜਿੱਦਾਂ ਸਾਰਾ ਕਰੂਜ਼ ਕੰਟਰੋਲ ਵੀ ਇਹਦੇ ਵਿੱਚ ਆ ਗਿਆ ਨਾ ਬਿਲਕੁਲ।
ਵੋਲਿਊਮ ਕੰਟਰੋਲ, ਹਾਂਜੀ, ਕਰੂਜ਼ ਕੰਟਰੋਲ ਆ ਗਿਆ, ਹਾਂਜੀ, ਕਰੂਜ਼ ਕੰਟਰੋਲ ਆ ਗਿਆ। ਔਰ 6 ਏਅਰ ਬੈਗ ਸਟੈਂਡਰਡ, ਜਿਹੜਾ ਸਭ ਤੋਂ ਖਾਸ ਗੱਲ ਆ, ਇਸ ਸੈਗਮੈਂਟ ਦੇ ਵਿੱਚ 6 ਏਅਰ ਬੈਗ ਸਟੈਂਡਰਡ ਫਿਟਮੈਂਟ ਦਿੱਤੀ ਹੈ ਕੰਪਨੀ ਨੇ।
ਹੂੰ ਹੂੰ
6 ਏਅਰ ਬੈਗ, ABS, EBD, defogger, ਮਤਲਬ ਕੋਈ ਵੀ ਮਾਡਲ ਆਪਾਂ ਲੈਂਦੇ ਆ ਤਾਂ ਸਾਰਿਆਂ ਦੇ ਵਿੱਚ ਆਪਾਂ ਨੂੰ ਸਟੈਂਡਰਡ ਮਿਲਣਗੇ।
ਯਾਨੀ ਕਿ ਜੋ ਇਹ ਫੀਚਰਸ ਨੇ ਹਨਾ, ਉਹ ਸਾਰੇ ਯਾਨੀ ਕਿ ਸਟੈਂਡਰਡ ਹੀ ਕਰਤੇ ਨਾ ਮਾਰੂਤੀ ਸੁਜ਼ੂਕੀ ਨੇ।
ਸੇਫਟੀ ਫੀਚਰਸ ਬਹੁਤ ਹੈ, ਸਟੈਂਡਰਡ ਹੈ, ਸੇਫਟੀ ਫੀਚਰਸ ਬਹੁਤ ਆ। ਔਰ ਸਭ ਤੋਂ ਵੱਡੀ ਗੱਲ ਹੈ, ਇਸ ਕਾਰ ਨੂੰ ਐਨਕੈਪ ਦੇ ਵਿੱਚ 5 ਸਟਾਰ ਦੀ ਰੇਟਿੰਗ ਹੈ, 5 ਸਟਾਰ ਰੇਟਿੰਗ ਕਾਰ ਹੈ।
ਬਿਲਕੁਲ ਜੀ। ਸਰ ਆਪਾਂ ਸਨਰੂਫ ਕਾਫੀ ਯਾਨੀ ਕਿ ਹਨਾ ਇਹਦੇ ਵਿੱਚ ਉਹ ਬਣਿਆ ਹੋਇਆ ਸੀਗਾ, ਤੇ ਸਭ ਤੋਂ ਪਹਿਲਾਂ ਆਪਾਂ ਸਨਰੂਫ ਦੇਖ ਲਾਂਗੇ ਇੱਕ ਵਾਰੀ ਹਨਾ।
ਜੀ
ਤੇ
ਜੀ ਸਰ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕਰੇਜ਼ ਦੇ ਹੈ, ਸਨਰੂਫ ਦੀ ਰਿਕੁਆਇਰਮੈਂਟਸ ਹੈ, ਤੇ ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਇਸ ਸੈਗਮੈਂਟ ਦੇ ਵਿੱਚ ਸਨਰੂਫ ਆਇਆ ਹੈਗਾ, ਜੋ ਕਿ ਮਾਰੂਤੀ ਸੁਜ਼ੂਕੀ ਨੇ ਪ੍ਰੋਵਾਈਡ ਕੀਤਾ।
ਇਹ ਆਪਾਂ ਦੇਖ ਸਕਦੇ ਵੀ ਕਾਫੀ ਇਹ ਵੀ ਵਧੀਆ ਤਰੀਕੇ ਨਾਲ ਜਿਹੜਾ ਕਿ ਇਹ ਅੱਛਾ ਹੋਰ ਓਪਨ ਹੋ ਜਾਂਦਾ ਇਸ ਤੋਂ ਜ਼ਿਆਦਾ।
ਹੋਰ ਓਪਨ, ਹਾਂਜੀ, ਕਾਫੀ ਮਤਲਬ ਵਾਈਡ ਹੈਗਾ ਵਾ, ਈਜ਼ੀਲੀ ਆਪਾਂ ਜਿਸ ਤਰ੍ਹਾਂ ਖੜਨਾ ਹੈ ਤਾਂ ਖੜ ਸਕਦੇ ਹਾਂ, ਹਾਂਜੀ, ਆਰਾਮ ਨਾਲ ਬਾਹਰ ਨਿਕਲ ਸਕਦੇ ਹਾਂ ਆਪਾਂ।
ਮੀਨਸ ਆਪਾਂ ਆਪ ਵੀ ਆਰਾਮ ਨਾਲ ਆਪਾਂ ਬਾਹਰ ਨਿਕਲ ਸਕਦੇ ਹਾਂ ਇਹਦੇ ਵਿੱਚ ਬਿਲਕੁਲ ਹਨਾ ਜੀ। ਤੇ
ਕਾਫੀ ਵਾਈਡ ਦਿੱਤਾ ਹੋਇਆ ਹੈ,
ਈਜ਼ੀ ਟੂ ਮੀਨਸ ਹੈਂਡਲ ਹੈ ਨਾ, ਵੀ ਪ੍ਰੋਪਰ ਤਰੀਕੇ ਨਾਲ ਆਪਾਂ ਐਡਜਸਟ ਕਰ ਸਕਦੇ ਹਾਂ।
ਈਜ਼ੀ ਟੂ ਯੂਜ਼ ਹੈ। ਬਿਲਕੁਲ ਸਰ, ਬਿਲਕੁਲ ਜੀ ਸਰ।
ਸਰ ਆਪਾਂ ਗੱਲ ਕਰ ਲਈਏ ਇਹਦੇ ਇੰਜਨ ਦੀ, ਤਾਂ ਆਪਾਂ ਇੱਕ ਵਾਰੀ ਇਹਦਾ ਬੋਨਟ ਖੋਲ ਕੇ ਇੰਜਨ ਵੱਲ ਵੀ ਝਾਤੀ ਮਾਰ ਲੈਣਾ ਨਾ ਵੀ ਕਿਸ ਤਰ੍ਹਾਂ ਦਾ ਯਾਨੀ ਕਿ।
ਜੀ ਸਰ, ਬਿਲਕੁਲ ਸਰ, ਬਿਲਕੁਲ ਸਰ। ਠੀਕ ਹੈ, ਆ ਲਓ ਸਰ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਰ,
ਇਹ 1.2 ਲੀਟਰ ਦਾ ਇੰਜਨ।
1.2 ਲੀਟਰ ਦੇ ਵਿੱਚ ਟੋਟਲੀ ਨਇਆ ਪ੍ਰੋਡਕਟ ਕੰਪਨੀ ਨੇ ਨਵਾਂ ਇੰਜਨ ਸੌਰੀ ਲਾਂਚ ਕੀਤਾ ਹੈ, ਜਿਹਦਾ ਮੋਸਟ ਫਿਊਲ ਐਫੀਸ਼ੀਐਂਟ ਇੰਜਨ ਹੋਏਗਾ
ਤੇ ਸਰ ਆਪਾਂ ਗੱਲ ਕਰ ਲਈਏ ਇਹਦੇ ਫਿਊਲ ਐਫੀਸ਼ੀਐਂਟ ਦੀ, ਜੇ ਗੱਲ ਨਿਕਲੀ ਆ ਤੇ ਇਹਦਾ ਯਾਨੀ ਕਿ ਮਾਈਲੇਜ ਕੀ ਰਹੇਗੀ, ਜੋ ਕਿ ਕਾਫੀ ਇੰਡੀਅਨ ਫੈਮਿਲੀ ਦੀ ਪਹਿਲੀ ਕੁਐਸਚਨ ਰਹਿੰਦਾ।
ਜੀ ਸਰ। ਸਭ ਤੋਂ ਪਹਿਲੀ ਹੁੰਦੀ ਆ ਇਹਦੇ 'ਚ ਸਰ, ਸਭ ਤੋਂ ਪਲੱਸ ਪੁਆਇੰਟ ਹੈ ਕਿ ਇਸ ਸੈਗਮੈਂਟ ਦੇ ਵਿੱਚ 25.71 ਦੀ ਮਾਈਲੇਜ ਕੰਪਨੀ ਕਲੇਮ ਕਰ ਰਹੀ ਹੈ, ਜੋ ਕਿ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਅੱਛੀ ਮਾਈਲੇਜ ਹੈਗੀ ਆ।
ਹਾਂਜੀ
ਤੇ ਆਪਾਂ ਨੂੰ CNG ਦੀ ਆਪਸ਼ਨ ਵੀ ਮਿਲ ਜਾਏਗੀ। ਅਗਰ ਆਪਾਂ CNG 'ਚ ਜਾਂਦੇ ਹਾਂ ਤਾਂ 33.73 ਦੀ ਮਾਈਲੇਜ ਕੰਪਨੀ ਕਲੇਮ ਕਰਦੀ ਹੈ।
ਸਰ, ਬਾਕੀ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਜਿਹੜਾ ਫਰੰਟ ਸੀ ਯਾਨੀ ਗੱਡੀ ਦੀ ਪ੍ਰੋਪਰਲੀ ਚੇਂਜ ਕਰ ਦਿੱਤੀ ਗਈ ਹੈ।
Front looks
ਜੋ ਪਹਿਲਾਂ ਲੁੱਕ ਸੀਗੀ, ਉਹਦੇ ਨਾਲ ਪ੍ਰੋਪਰ ਡਿਫਰੈਂਟ ਚੇਂਜ ਕਰ ਦਿੱਤੀ ਗਈ, ਜਿਹੜਾ superior ਜਿਹੜੀ ਲੁੱਕ ਕ੍ਰੀਏਟ ਕਰ ਦਿੱਤੀ ਗਈ ਹੈ ਨਾ।
totally superior looks ਨੇ ਬਿਲਕੁਲ।
ਤੇ ਆਪਾਂ
ਬੰਦ ਕਰ ਦਈਏ। ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਫਰੰਟ ਦੇ ਵਿੱਚ ਲੁੱਕਸ ਜਿਹੜੀਆਂ ਹੈਗੀਆਂ ਨੇ, ਬਹੁਤ ਹੀ ਪ੍ਰੀਮੀਅਮ ਕਾਰ ਦੇ ਲੁੱਕਸ ਹੈਗੇ।
ਪ੍ਰੀਮੀਅਮ ਕਰ ਦਿੱਤੀ ਗਈਆਂ। ਜਿਹੜੀਆਂ LED ਨੇ, ਜਿਹੜੇ ਲੈਂਪ ਸਾਰੇ LED ਕਰ ਦਿੱਤੇ ਗਏ, ਜਿਹੜੇ ਫੋਗ ਲੈਂਪ ਮੇਬੀ ਉਹ ਵੀ LED ਨੇ, ਹੈ ਨਾ ਜੀ?
LED ਲੈਂਪਸ ਨੇ, LED lamps ਨੇ ਸਰ। ਫੋਗ ਲੈਂਪ ਵੀ LED ਲੈਂਪਸ ਨੇ ਸਰ। ਹਾਂ, ਈਵਨ ਫੋਗ ਲੈਂਪਸ ਵੀ LED ਹੈ।
ਤੇ ਸਰ, ਜੇ ਆਪਾਂ ਗੱਲ ਕਰ ਲਈਏ ਇਹਦੀ ਫਰੰਟ ਲੁੱਕ ਦੀ, ਉਹ ਵੀ ਬੜੀ ਸ਼ਾਨਦਾਰ ਨਿਕਲ ਕੇ ਆਉਂਦੀ ਹੈ ਨਾ।
ਬਹੁਤ ਹੀ ਜ਼ਬਰਦਸਤ ਲੁੱਕਸ ਹੈ। ਕਸਟਮਰ ਦਾ ਰਿਸਪੌਂਸ, ਮਤਲਬ ਕਸਟਮਰ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ ਕਾਰ।
ਇੱਕ ਵਾਰੀ ਆਪਾਂ ਬੂਟ ਸਪੇਸ ਵੱਲ ਵੀ ਦੇਖ ਲੈਣਾ ਨਾ ਕਿ ਬੂਟ ਸਪੇਸ ਦੀ ਜੇ ਆਪਾਂ ਗੱਲ ਕਰੀਏ, ਉਹ ਕਿੰਨੇ ਲੀਟਰ ਦੀ ਹੈਗੀ?
ਹਾਂਜੀ ਸਰ,
ਮੈਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕੁਝ।
ਬੂਟ ਸਪੇਸ ਸਰ ਤੁਹਾਨੂੰ ਮੈਂ ਦਿਖਾ ਦਿੰਦਾ ਫਿਜ਼ੀਕਲ। ਇਹਦੇ ਵਿੱਚ ਕੰਪਨੀ ਨੇ ਬੂਟ ਸਪੇਸ ਵੀ ਬਹੁਤ ਅੱਛੀ ਦਿੱਤੀ ਹੈ।
ਮਿਸ ਬੂਟ ਸਪੇਸ ਵੀ ਹੁਣ ਸੌਰੀ ਆਟੋਮੈਟਿਕ ਟਾਈਪ ਸਾਈ ਹੈ, ਜਿੱਦਾਂ ਹੀ ਆਪਾਂ ਬਟਨ ਦੱਬਾਂਗੇ ਨਾਲ ਹੀ ਇਹ ਓਪਨ ਹੋਣ ਵਾਲੀ ਹੈ ਨਾ।
3। ਹਾਂਜੀ, ਆਟੋਮੈਟਿਕ ਬੂਟ ਹੈ। ਤੁਸੀਂ ਦੇਖ ਸਕਦੇ ਹੋ ਬੂਟ ਸਪੇਸ ਵੀ ਕਾਫੀ ਅੱਛੀ ਹੈ।
ਇਹ ਵੀ ਕਾਫੀ ਯਾਨੀ ਕਿ ਕਪੈਸਿਟੀ, ਹਾਂ,
ਮਤਲਬ ਫੈਮਿਲੀ ਦੇ ਲਈ ਲਗੇਜ ਕੈਰੀ ਕਰਨਾ ਕਾਫੀ ਅੱਛਾ ਹੈ, ਜਿਹਦੇ ਵਿੱਚ ਆਪਾਂ ਨੂੰ ਬੂਟ ਸਪੇਸ 384 ਲੀਟਰਸ ਦੀ ਕੰਪਨੀ ਪ੍ਰੋਵਾਈਡ ਕਰ।
ਕਿਆ ਬਾਤ ਹੈ। ਮੀਨਸ
ਬੂਟ ਸਪੇਸ ਬਹੁਤ ਅੱਛੀ ਦਿੱਤੀ।
ਜਿਹਦੇ ਕਰਕੇ ਜਾਣੀ ਜਾਂਦੀ ਸੀ ਨਾ। ਤੇ ਇਹਦੇ ਵਿੱਚ ਮੀਨਸ ਇਹਦੇ ਥੱਲੇ ਦਾ ਉਹ ਜਿਹੜਾ ਫਿਫਥ ਵੀਲ ਹੁੰਦਾ, ਸਪੇਅਰ ਵੀਲ ਹੈ ਨਾ ਜੀ।
ਹਾਂਜੀ, ਰੇਅਰ ਸਪੇਅਰ ਵੀਲ ਆ ਜਾਏਗਾ। ਹਾਂਜੀ, ਸਪੇਅਰ ਵੀਲ ਆ ਜਾਏਗਾ ਇਹਦੇ ਵਿੱਚ। ਬੂਟ ਸਪੇਸ 380 ਲੀਟਰ ਦੀ, ਮਤਲਬ ਬਹੁਤ ਅੱਛੀ ਬੂਟ ਸਪੇਸ ਹੈਗੀ ਹੈ, ਜਿਹਦੇ ਵਿੱਚ ਆਪਾਂ ਈਜ਼ੀ ਪੂਰੀ ਫੈਮਿਲੀ ਦਾ ਲਗੇਜ।
ਤੇ ਆਪਾਂ ਗੱਲ ਕਰ ਲਈਏ ਰੀਅਰ ਲਾਈਟਸ ਦੀ, ਉਹ ਵੀ ਬਹੁਤ ਕਹਿ ਲਓ ਸ਼ਾਨਦਾਰ ਤਰੀਕੇ ਨਾਲ
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਰੀਅਰ ਲੁੱਕਸ ਦੀ ਟੇਲ ਲਾਈਟਸ ਨੇ। ਥੋੜਾ ਜਿਹਾ ਸਾਈਡ ਕਰ ਦਈਏ ਆਪਾਂ ਬੈਲੂਨ ਠੀਕ ਹੈ। ਠੀਕ, ਟੇਲ ਲੈਂਪਸ ਤੁਸੀਂ ਦੇਖ ਸਕਦੇ ਹੋ ਕਿ LED tail lamps ਨੇ, ਬਹੁਤ ਹੀ ਪ੍ਰੀਮੀਅਮ ਲੁੱਕਸ ਦਿੰਦੀਆਂ ਨੇ ਕਾਰ ਨੂੰ।
ਸੋ ਮੈਂ ਦੇਖ ਸਕਦਾ ਆਪਾਂ ਅੰਦਰੋਂ ਤੁਹਾਨੂੰ ਨਹੀਂ ਆਪਾਂ ਧਿਆਨ ਦਿੱਤਾ, ਬਟ ਜਿਹੜੀ ਆਹ ਡੀਫੋਗਰ ਵੀ ਜਿਹੜੇ ਦਿੱਤੇ ਹੋਏ ਨੇ ਗੱਡੀ ਦੇ ਵਿੱਚ।
ਡੀਫੋਗਰ ਵੀ ਆਪਾਂ ਸਟੈਂਡਰਡ, ਮਤਲਬ ਕਿ ਇਸ ਸੈਗਮੈਂਟ ਦੇ ਵਿੱਚ ਕੰਪਨੀ ਦਿੱਤਾ। ਕੋਈ ਵੀ ਮਾਡਲ ਆਪਾਂ ਲੈਂਦੇ ਹਾਂ ਤਾਂ ਡੀਫੋਗਰ ਸਾਰੇ ਮਾਡਲ ਦੇ ਵਿੱਚ ਆਪਾਂ ਨੂੰ ਕੰਪਨੀ ਪ੍ਰੋਵਾਈਡ।
ਸਰ, ਆਪਾਂ ਮੁੱਕਦੀ ਗੱਲ ਤੇ ਆਉਂਦੇ ਹਾਂ। ਮੈਨੂੰ ਇਹ ਦੱਸੋ ਵੀ ਜਿਹੜਾ ਇਹਦਾ ਪ੍ਰਾਈਸ ਸੈਗਮੈਂਟ ਕੀ ਰਹੇਗਾ ਇਸ ਗੱਡੀ ਦਾ, ਤੇ ਕਿਉਂਕਿ ਇਹ ਬੜਾ ਵੀ ਜ਼ਰੂਰੀ ਸਵਾਲ ਰਹਿੰਦਾ ਹੈ ਕਿ ਚਲੋ ਮਾਈਲੇਜ ਵੀ ਆਪਾਂ ਕਰ ਲਈ ਕਵਰ, ਫੀਚਰਸ ਵੀ ਦੇਖ ਲਏ,
ਜੀ, ਬਹੁਤ ਹੀ ਵਧੀਆ ਕੁਐਸਚਨ ਸਰ ਤੁਸੀਂ ਕੀਤਾ ਹੈਗਾ।
ਪ੍ਰਾਈਸ ਰੇਂਜ ਕੀ ਰਹੇਗਾ?
ਜੋ ਪ੍ਰਾਈਸ ਰੇਂਜ ਹੈ ਇਸ ਦੀ, ਤੁਸੀਂ ਅਨਬਲੀਵੇਬਲ ਆ, 6.79 ਤੋਂ ਸਟਾਰਟਿੰਗ ਮਾਡਲ ਹੈ।
ਜਿਹੜਾ ਵੀ ਯਾਨੀ ਕਿ ਬੇਸ ਮਾਡਲ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਸਟਾਰਟਿੰਗ ਮਾਡਲ ਆ, 6.79 ਤੋਂ ਸਟਾਰਟ ਹੈ, ਜਿਹਦੇ ਵਿੱਚ ਆਪਾਂ ਨੂੰ ਸਟੈਂਡਰਡ ਫੀਚਰ ਸਾਰੇ ਮਿਲ ਜਾਣਗੇ, 6 air bags, all four power windows, defogger, ਮਤਲਬ ਰਿਕੁਆਇਰਡ ਸੈਂਟਰ ਲੌਕਿੰਗ, ਜੋ ਰਿਕੁਆਇਰਡ ਬੇਸਿਕ ਫੀਚਰ ਸਾਰੇ ਹੀ ਆਪਾਂ ਨੂੰ ਸਟੈਂਡਰਡ।
ਸਰ, ਮੈਂ ਗੱਲ ਪੁੱਛਣਾ ਚਾਹੂੰਗਾ, ਜਿਹੜੀ ਇਹਦੀ ਕੀਲੈਸ ਐਂਟਰੀ ਸਾਰਿਆਂ ਦੀ ਕਿ ਸਿਰਫ ZXI model, ਜਿਹੜਾ ਟੌਪ ਮਾਡਲ ਜਿਹੜੇ ਆ ਜਾਂਦੇ ਨੇ ਉਹਨਾਂ ਵਿੱਚ?
ਨੋ ਸਰ, ਉਹ ZXI model ਦੇ ਵਿੱਚ। ਹਾਂਜੀ ਸਰ, ਜੀ ਸਰ, ਟੌਪ ਮਾਡਲ ਦੇ ਵਿੱਚ ਹੈਗੀ।
ਸਰ, ਯਾਨੀ ਕਿ ਟੌਪ ਮਾਡਲ ਹੈ, ਉਹਦਾ ਪ੍ਰਾਈਸ ਕਿੰਨਾ ਰਹੇਗਾ, ਉਹ ਵੀ ਦੱਸ ਦਿਓ, ਹੈ ਨਾ।
ਜੋ ਸਰ ਟੌਪ ਐਂਡ ਮਾਡਲ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਨਰੂਫ ਵਾਲਾ, ਇਹ ਆਪਾਂ ਨੂੰ 9.69 ਦੀ ਕਾਸਟ ਕਰੇਗਾ ਸ਼ੋਰੂਮ ਪ੍ਰਾਈਸ।
ਚਲੋ, ਬਹੁਤ ਵਧੀਆ ਲੱਗਿਆ ਸੀ ਤੁਹਾਡੇ ਨਾਲ ਗੱਲਬਾਤ ਕਰਕੇ, ਸਾਰੇ ਫੀਚਰਸ ਜਾਣ ਕੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਨੂੰ ਟਾਈਮ ਦੇਣ ਵਾਸਤੇ, ਨਾ ਜੀ।
ਧੰਨਵਾਦ sir, thank you so much ਜੀ।
ਤੇ ਤਾਂ ਇਹ ਸੀ ਕੁਝ ਖਾਸ ਗੱਲਾਂ ਜਿਹੜੀ ਨਿਊ ਲਾਂਚ ਡਿਜ਼ਾਇਰ ਬਾਰੇ, ਤੇ ਤੁਸੀਂ ਸਾਰੇ ਫੀਚਰ ਜਾਣ ਲਏ ਨੇ। ਮੈਂ ਉਮੀਦ ਕਰਦਾ ਤੁਹਾਨੂੰ ਜਿਹੜੇ ਕੋਈ ਹੁਣ ਸ਼ੰਕਾ ਨਹੀਂ ਰਹਿ ਗਈ ਹੋਊਗੀ ਇਸ ਨਵੀਂ ਗੱਡੀ ਦੇ ਵਿੱਚ, ਤੇ ਤੁਸੀਂ ਹੁਣ ਸਿੱਧਾ ਡਾਇਰੈਕਟਲੀ ਜਾ ਸਕਦੇ ਹੋ, ਆਪਣੀ ਨਵੀਂ ਗੱਡੀ ਬੁੱਕ ਕਰਕੇ ਆ ਸਕਦੇ ਹੋ। ਤੇ ਇਦਾਂ ਦੇ ਹੋਰ ਅਪਡੇਟਸ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ।
ਮੈਮ ਕਹਿੰਦੇ ਥੋੜਾ ਜਿਹਾ ਪ੍ਰਾਈਸ ਮੈਂ ਨਾਲ ਹੀ ਮੈਮ ਨੂੰ ਕਹਾਂ ਦੁਬਾਰਾ ਰੀਸ਼ਰਟ ਕਰੋ।
The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.